ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਪਿਛਲੇ ਕਈ ਦਿਨਾਂ ਤੋਂ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਧੂੰਦਾ ਆਪਣੇ ਕੋਲ ਇਟਲੀ ਟੂਰ ਦੇ ਉੱਤੇ ਪਹੁੰਚੇ ਹੋਏ ਨੇ। ਤੇ ਕੱਲ ਉਹਨਾਂ ਦਾ ਪਹਿਲਾ ਦੀਵਾਨ ਸੀਗਾ ਪੁੰਤੀਨੀਆ ਸ਼ਹਿਰ ਦੇ ਵਿੱਚ, ਤੇ ਅੱਜ ਉਹਨਾਂ ਦਾ ਦੂਜਾ ਦੀਵਾਨ ਹੈ ਲਵੀਨੀਓ ਸ਼ਹਿਰ ਦੇ ਵਿੱਚ। ਤੇ ਭਾਈ ਸਾਹਿਬ ਆਪਣੇ ਨਾਲੇ ਨੇ, ਤੇ ਆਪਾਂ ਚੱਲਦੇ ਹਾਂ ਭਾਈ ਸਾਹਿਬ ਨਾਲ ਗੱਲਾਂ ਬਾਤਾਂ ਵੀ ਕਰਦੇ ਹਾਂ ਤੇ ਨਾਲੇ ਦੀਵਾਨ ਦੀ ਹਾਜ਼ਰੀ ਭਰਦੇ ਤੁਹਾਨੂੰ ਦਿਖਾਉਂਦੇ ਹਾਂ ਵੀ ਜਾ ਕੇ ਸਾਰਾ ਜਿਹੜਾ ਅੱਜ ਦਾ ਆਪਣਾ ਵਲੌਗ ਹੈ ਉਹ ਸਾਰਾ ਭਾਈ ਸਾਹਿਬ ਦੇ ਦੀਵਾਨਾਂ ਦੇ ਨਾਲ ਸੰਬੰਧਿਤ ਹੈ ਜੀ। ਤੇ ਸੰਗਤ ਸਾਰੀ ਤਿਆਰ ਨੇ। ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ ਭਾਈ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਤੇ ਭਾਈ ਸਾਹਿਬ ਭਾਈ ਸਾਹਿਬ ਜੀ ਤੁਹਾਨੂੰ ਸਤਿ ਸ਼੍ਰੀ ਅਕਾਲ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਹੋਰ ਸਭ ਚੜ੍ਹਦੀ ਕਲਾ, ਠੀਕ ਠਾਕ ਜੀ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਕਿੱਦਾਂ ਨੇ ਤੁਹਾਡੇ 2-3 ਦਿਨ ਇਟਲੀ ਦੇ ਟੂਰ ਦੇ ਜੀ?
ਬਹੁਤ ਵਧੀਆ ਜੀ, ਪਹਿਲੇ ਵਧੀਆ ਰਹੇ ਤੇ ਐਤਕੀ ਤੇ ਕਮਾਲ ਹੋ ਗਈ, ਐਤਕੀ ਤੇ ਰਾਤ ਦੇ ਦੀਵਾਨ ਸੁਣ ਹੀ ਲਿਆ ਸੰਗਤਾਂ ਨੇ।
ਠੀਕ ਹੈ, ਠੀਕ ਹੈ ਜੀ।
ਬਹੁਤ ਉਤਸ਼ਾਹ ਸੀ ਵੀਰਾਂ ਦੇ ਵਿੱਚ, ਸੰਗਤਾਂ ਵਿੱਚ, ਜਿੰਨੀਆਂ ਵੀ ਪ੍ਰਬੰਧਕ ਕਮੇਟੀਆਂ ਆਈਆਂ, ਬੜੇ ਉਤਸ਼ਾਹ ਦੇ ਨਾਲ ਸਾਰੇ ਵੀਰਾਂ ਨੇ ਰਾਤ ਦੇ ਵਿਚਾਰ ਸੁਣੇ ਆ ਤੇ ਹੁਣ ਵੀ ਚੱਲੇ ਆ ਆਪਾਂ ਦੀਵਾਨ ਤੇ।
ਹਾਂਜੀ ਹਾਂ। ਤੇ ਭਾਈ ਸਾਹਿਬ ਕਿੱਥੇ ਆਪਣਾ ਦੀਵਾਨ ਭਾਈ ਸਾਹਿਬ ਦਾ ਜਿਹੜਾ ਅੱਜ ਕਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਹੈ?
ਅੱਜ ਲਵੀਨੀਓ ਜੀ, ਜਿਹੜਾ ਗੁਰਦੁਆਰਾ ਵੱਡਾ ਗੋਬਿੰਦ ਸਾਹਿਬ, ਉਹਦੇ ਵਿੱਚ ਹੈ ਦੀਵਾਨ 12 ਵਜੇ ਤੋਂ 2 ਵਜੇ ਤਾਈਂ।
ਅੱਛਾ ਜੀ।
ਉਸ ਤੋਂ ਬਾਅਦ ਸ਼ਾਮ ਨੂੰ ਉਹ ਵੀ ਲਵੀਨੀਓ ਛੋਟਾ ਗੁਰਦੁਆਰਾ ਜਿਹੜਾ, ਹਾਂਜੀ, ਭਗਤ ਰਵਿਦਾਸ ਜੀ ਦੇ ਨਾਂ ਤੇ ਜਿਹੜਾ ਬਣਿਆ, ਉਹ ਉਹਦਾ ਸ਼ਾਮ ਨੂੰ 7 ਤੋਂ 9।
ਦੂਜੇ ਗੁਰਦੁਆਰਾ ਸਾਹਿਬ ਦੇ ਵਿੱਚ। ਠੀਕ ਹੈ, ਠੀਕ ਹੈ ਜੀ।
ਹਾਂ।
ਮੌਸਮ ਬਹੁਤ ਵਧੀਆ ਜੀ, ਮੌਸਮ ਦਾ ਕਿਆ ਬਾਤ ਆ, ਮਾੜਾ ਧੁੱਪੇ ਖਲੋ ਤੇ ਗਰਮੀ ਲੱਗਦੀ ਆ ਤੇ ਛਾਵੇਂ ਖਲੋ ਤੇ ਠੰਡਾ ਹੋ ਜਾਂਦਾ ਨਾਲ ਹੀ।
ਵਧੀਆ ਮੌਸਮ ਹੈ। ਹਾਂ ਜੀ,
ਹੈਂ, ਮੌਸਮ ਬਹੁਤ ਪਿਆਰਾ ਮੌਸਮ।
ਹਾਂਜੀ ਹਾਂਜੀ, ਵਧੀਆ।
ਠੀਕ। ਤੇ ਬਾਕੀ ਆਪਣੀਆਂ ਸੰਗਤਾਂ ਮਿੱਤਰੋ ਪਹੁੰਚ ਗਏ ਨੇ।
ਚਾਹੁੰਦੇ ਆ ਰਹੇ ਆ।
ਭਾਈ ਸਾਹਿਬ ਲਾਓ ਜੀ, ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਹੋ ਜੀ? ਚੜ੍ਹਦੀ ਕਲਾ, ਸਿੱਧਾ ਕਾਇਮ ਨੇ। ਇਹ ਸਾਡੇ ਆਪਣੇ ਬਜ਼ੁਰਗ ਨੇ, ਹਰੇਕ ਪਾਸੇ ਸਾਡੇ ਮੋਢੀ ਹੁੰਦੇ ਆ ਜੀ ਇਹ। ਤੇ ਇੱਧਰ ਮੇਰੇ ਸਤਿ ਸ਼੍ਰੀ ਅਕਾਲ, ਖਾਲਸਾ ਫਤਿਹ ਜੀ, ਚੜ੍ਹਦੀ ਕਲਾ ਜੀ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਹੋ?
ਹੋਰ ਭਾਈ ਕਿੱਦਾਂ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਬਸ ਬਹੁਤ ਵਧੀਆ।
ਚੜ੍ਹਦੀ ਕਲਾ, ਵਧੀਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕਿੱਦਾਂ ਹਾਲ ਚਾਲ? ਠੀਕ ਠਾਕ?
ਚੜ੍ਹਦੀ ਕਲਾ, ਵਧੀਆ, ਚੜ੍ਹਦੀ ਕਲਾ ਜੀ।
ਓਕੇ।
ਸ਼ਿੰਦਾ ਬਾਈ ਪਹੁੰਚ ਗਿਆ ਆਪਣਾ।
ਹਾਂਜੀ।
ਠੀਕ ਠਾਕ ਜੀ। ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਹੋ ਜੀ?
ਵਾਹ, ਕੀ ਹਾਲ ਹੈ ਜੀ? ਹਾਂ, ਵਾਹ ਵਧੀਆ, ਤੁਸੀਂ ਸੁਣਾਓ ਕਿੱਦਾਂ?
ਆਪਣੇ ਬਾਈ ਤਰਲੋਚਨ ਸਿੰਘ ਮਿਲਣ ਤੋਂ ਰਹਿ ਗਏ ਸੀ ਆਪਣੇ। ਹੋਰ ਬਾਈ ਚੜ੍ਹਦੀ ਕਲਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਸਭ ਠੀਕ ਠਾਕ? ਹਲੇ ਮਿੱਤਰੋ ਬਾਈ ਕਿੰਨੀ ਪਾਰਟੀ ਜਾਂਦੀ ਆ, ਦੇਖੋ ਇੱਧਰ ਗੱਡੀ, ਬਾਈ ਨੇ ਗੱਡੀ ਲਿਆਂਦੀ ਆ। ਕਹਿੰਦਾ ਵੀ ਥਾਰਾਂ ਤੁਸੀਂ ਇੰਡੀਆ 'ਚ ਬਥੇਰੀਆਂ ਦੇਖੀਆਂ ਹੋਣੀਆਂ, ਪਰ ਇਹ ਬਾਈ ਨੇ ਇਟਲੀ ਦੇ ਰੋਡਾਂ ਦੇ ਉੱਤੇ ਘੁੰਮਣ ਲਾ ਤੀਆਂ ਸਹਾਰਾ ਜੀਪ। ਤੇ ਬਾਈ ਨੂੰ ਬਹੁਤ ਬਹੁਤ ਮੁਬਾਰਕਾਂ। ਕਿਤੇ ਲਵਾਂਗੇ ਪਾਰਟੀ ਤੁਹਾਡੇ ਕੋਲ ਆ ਕੇ ਵੀ, ਠੀਕ ਹੈ ਜੀ?
ਜ਼ਰੂਰ ਜੀ, ਜਦੋਂ ਮਰਜ਼ੀ welcome.
ਬਸ ਦੱਸ ਦਿਓ ਕਿਦੋਂ ਦੀ, ਮਾੜਾ ਇੱਕ ਵਾਰੀ ਭੁਗਤਾ ਲਈ ਸਾਰੇ ਪ੍ਰੋਗਰਾਮ, ਉਸ ਤੋਂ ਬਾਅਦ ਫਿਰ ਤੁਹਾਡੇ ਵੱਲੇ ਆ।
ਬਸ ਹੁਣ ਇਹਨਾਂ ਦੇ ਨਾਲ ਆਪਾਂ ਭਾਈ ਸਾਹਿਬ ਜੀ ਦੇ ਨਾਲ ਆ, ਤੇ ਉਸ ਤੋਂ ਬਾਅਦ ਵਿਹਲੇ ਹੀ ਆ, ਆ ਜਾਓ ਜਦੋਂ ਮਰਜ਼ੀ, ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ ਜੀ,
ਮੈਂ ਭਾਜੀ ਧੂੰਦਾ ਸਾਹਿਬ ਨਾਲ ਪਿਛਲੇ 8 ਸਾਲ ਤੋਂ ਆ। ਜਿੰਨਾ ਵੀ ਸੋਸ਼ਲ ਮੀਡੀਆ ਆ, ਚਾਹੇ ਗ੍ਰਾਫਿਕ ਡਿਜ਼ਾਈਨਿੰਗ, ਵੀਡੀਓ ਐਡੀਟਿੰਗ ਆ, ਚਾਹੇ ਕੈਮਰਿਆਂ ਦਾ, ਸਾਊਂਡ ਦਾ ਆ, ਸਾਰਾ ਮੈਂ ਹੀ ਦੇਖਦਾ ਆ ਭਾਜੀ। ਤੇ ਪਿਛਲੇ 8 ਸਾਲ ਤੋਂ ਅਸੀਂ ਇਕੱਠੇ ਕੰਮ ਕਰਦੇ ਪਏ ਆ ਭਾਜੀ ਹੁਣਾਂ ਦੇ ਨਾਲ, ਤੇ ਇੰਡੀਆ ਦੇ ਵਿੱਚ ਚਾਹੇ ਕਿਤੇ ਵੀ ਹੋਵੇ ਹਨਾ, ਤੇ ਸਾਰਾ ਹੀ ਉਹ ਕਵਰ ਕਰੀਦਾ ਸੋਸ਼ਲ ਮੀਡੀਆ ਹੈ।
ਠੀਕ ਹੈ ਜੀ,
ਚਾਹੇ ਸਾਨੂੰ ਲੀਗਲ ਹੈਲਪ ਹੋਵੇ, ਉਹ ਟੀਮ ਨਾਲ ਵੀ ਕੋਆਰਡੀਨੇਟ ਆਪਾਂ ਹੀ ਕਰਨਾ ਆ, ਚਾਹੇ ਇੰਡੀਆ ਪ੍ਰੋਗਰਾਮ ਕਿਤੇ ਰੱਖਣੇ ਆ, ਉਹ ਵੀ ਕੋਆਰਡੀਨੇਟ ਕਰਨ ਦਾ ਜ਼ਿੰਮੇਵਾਰੀ ਉਹ ਫਿਰ ਆਪਣੇ ਸਿਰ ਤੇ ਹੀ ਆ ਭਾਜੀ।
ਠੀਕ ਹੈ, ਠੀਕ ਹੈ, ਵਧੀਆ ਵਧੀਆ, ਚਾਹੀਦੀ ਵੀ ਹੈ, ਇੱਕ ਦੋ ਬੰਦੇ ਨਾਲ ਚਾਹੀਦੇ ਆ।
ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਬਹੁਤ ਜ਼ਰੂਰੀ ਆ ਭਾਜੀ। ਟੈਕਨੀਕਲੀ ਵੀ ਤਾਂ ਆਪਾਂ ਨੂੰ ਅੱਗੇ ਹੋਣ ਦੀ ਲੋੜ ਆ।
ਹਾਂਜੀ ਹਾਂ।
ਸਾਡੇ ਤੇ ਜਿੰਨੇ ਸਗੋਂ ਰਾਗੀ ਢਾਡੀ ਸਾਨੂੰ ਪ੍ਰਚਾਰਕ ਮਿਲਦੇ ਆ ਇਸ ਫੀਲਡ ਦੇ ਵਿੱਚ, ਉਹਨਾਂ ਸਾਰਿਆਂ ਨੂੰ ਇਹੀ ਕਹੀਦਾ ਹੈ ਕਿ ਤੁਸੀਂ ਨਾਲ ਨਾਲ ਆਪਣੇ ਸੋਸ਼ਲ ਮੀਡੀਆ ਨੂੰ ਸਟਰੋਂਗ ਕਰੋ, ਇਹਦੀ ਸਮੇਂ ਦੇ ਹਾਣੀ ਹੋਣ ਦੀ ਲੋੜ ਆ, ਕਿਉਂਕਿ ਜੇ ਤੁਸੀਂ ਵੱਡੇ ਚੈਨਲ ਨਾਲ ਜਾਓਗੇ ਭਾਜੀ, ਉਹਨਾਂ ਨੇ ਤੁਹਾਨੂੰ ਕਮਰਸ਼ੀਅਲਿਜ਼ਮ ਦੇ ਵਿੱਚ ਤੁਹਾਡੇ ਨਾਮ ਦੇ ਉੱਪਰ ਰੋਟੀਆਂ ਸੇਕਣੀਆਂ, ਪਖੰਡਵਾਦ ਵੀ ਫੈਲਾਉਣਾ ਆ ਤੇ ਉਹ ਬੜਾ ਕੁਝ ਕਰਨਾ ਆ।
ਸਮੇਂ ਦੇ ਹਾਣੀ ਹੋਵੋ। ਹਾਂਜੀ ਹਾਂ।
ਤੁਹਾਡਾ ਆਪਣਾ ਹੋਊਗਾ ਇਹ ਹਨਾ, ਤੁਹਾਨੂੰ ਕਿਸੇ ਵੱਲ ਦੇਖਣ ਦੀ ਲੋੜ ਨਹੀਂ ਹੈਗੀ ਭਾਜੀ।
ਫਿਰ ਉਹਨਾਂ ਕਹਿੰਦੇ ਹਾਂਜੀ, ਦੇਖਣ ਦੀ ਲੋੜ ਨਹੀਂ, ਤੁਸੀਂ ਇੰਡੀਵਿਜੂਅਲ ਕੰਮ ਕਰ ਸਕਦੇ ਹੋ, ਨਹੀਂ ਫਿਰ ਕੰਪਨੀ ਸਾਈਨ ਕਰਤਾ ਤੇ ਉਹਨਾਂ ਦੇ ਹਿਸਾਬ ਨਾਲ ਚੱਲਣਾ ਪੈਣਾ।
ਬਸ ਬਿਲਕੁਲ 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 ਇਦਾਂ ਹੀ ਆ ਭਾਜੀ, ਇਦਾਂ ਹੀ ਆ। ਟਰਮ ਐਂਡ ਕੰਡੀਸ਼ਨ ਉਹਨਾਂ ਦੇ ਮੰਨਣੀਆਂ ਪੈਣੀਆਂ ਭਾਜੀ। ਇਹ ਤਾਂ ਵਧੀਆ ਆਜ਼ਾਦ ਪੰਛੀ ਭਾਜੀ, ਕੰਮ ਵਧਾ ਲਓ ਘਟਾ ਲਓ ਆਪਣੇ ਉੱਪਰ ਆ ਇਹ।
ਸਹੀ ਗੱਲ ਹੈਗਾ, ਸਹੀ ਗੱਲ ਹੈ।
ਬਾਕੀ ਔਂਕੜਾਂ ਵੀ ਬਹੁਤ ਆਉਂਦੀਆਂ ਰਹਿੰਦੀਆਂ, ਜਿੱਦਾਂ ਹੁਣ ਭਾਜੀ ਖੁੱਲ੍ਹ ਕੇ ਬੋਲਦੇ ਆ ਸਾਨੂੰ, ਸਾਡੀ ਟੀਮ ਆ, ਜਿੱਦਾਂ ਲਾਇਰ ਦੀ ਟੀਮ ਆ ਸਾਡੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਤੇ ਸੁਪਰੀਮ ਕੋਰਟ ਦੇ ਵਿੱਚ ਤੱਕ ਵੀ ਸਾਡਾ ਜਿੱਦਾਂ ਪੈਨਲ ਬੈਠਾ ਹੋਇਆ ਆ, ਕਿਉਂਕਿ ਪਖੰਡਵਾਦ ਦੇ ਉੱਪਰ ਜਾਂ ਬਾਬਿਆਂ ਵੱਲੋਂ ਸਾਨੂੰ ਆਉਂਦੇ ਰਹਿੰਦੇ ਆ ਨੋਟਿਸ ਕਿ ਤੁਸੀਂ ਮਾਫੀ ਮੰਗੋ, ਤੁਸੀਂ ਗਲਤ ਬੋਲਿਆ, ਇੱਦਾਂ ਉੱਦਾਂ। ਫਿਰ ਉਸ ਚੀਜ਼ ਨੂੰ ਟੈਕਲ ਕਰਨ ਵਾਸਤੇ ਅਸੀਂ ਗੁਰਬਾਣੀ ਦਾ ਸਿਧਾਂਤ ਤੇ ਅਕਾਲ ਤਖਤ ਸਾਹਿਬ ਦੀ ਮਰਿਆਦਾ ਤੇ ਇੰਡੀਅਨ ਜਿਹੜਾ ਕਨਸਟੀਟਿਊਸ਼ਨ ਹੈ, ਉਹਨਾਂ ਤਿੰਨਾਂ ਦੀ ਹੈਲਪ ਲੈ ਕੇ ਅਸੀਂ ਟੈਕਲ ਕਰਦੇ ਹਾਂ। ਤੇ ਮਹਾਰਾਜ ਦੀ ਕਿਰਪਾ ਆ, ਅੱਜ ਤੱਕ ਜਿੰਨੇ ਵੀ ਕੇਸ ਉਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਮਹਾਰਾਜ ਨੇ ਜਿੱਤ ਹੀ ਬਖਸ਼ੀ ਹੈ। ਇਹ ਬਹੁਤ ਵਧੀਆ, ਬਸ ਬਸ ਇਦਾਂ ਹੀ ਭਾਜੀ, ਬਿਲਕੁਲ।
ਜੇ ਤਾਂ ਮੇਰੇ ਸੱਚਾਈ ਦੀ ਹੁੰਦੀ ਹੈ ਤਾਂ
Thank you ਭਾਜੀ, ਬਾਕੀ ਬਹੁਤ ਵਧੀਆ ਲੱਗਾ ਮਿਲ ਕੇ।
ਓਕੇ ਜੀ, ਮਿਲਦੇ, ਠੀਕ ਹੈ ਜੀ।
ਆਪਾਂ ਹੁਣ ਇੱਥੇ ਰਹਿਣਾ ਕੋਈ ਨਹੀਂ, ਹਫਤਾ ਤੁਹਾਡੇ ਕੋਲ। Thank you ਭਾਜੀ।
ਤੇ ਤਰਲੋਚਨ ਵੀਰ ਆਪਣਾ ਸੇਵਾ ਕਰ ਰਹੇ ਨੇ ਚਰੇਜਿਆਂ ਦੀ।
ਪਾਣੀ ਲਈ ਯਾਰ।
ਮਿੱਤਰੋ, ਇਹ ਵਾਲਾ ਫਰੂਟ ਨਾ ਇਹ ਬਹੁਤ ਜ਼ਿਆਦਾ ਮਤਲਬ ਵੀ ਮਹਿੰਗਾ ਵੀ ਹੈ ਤੇ ਵਧੀਆ ਫਰੂਟ ਵੀ ਆ।
ਲਓ ਜੀ,
ਇਹਦੇ ਕਿਹੜੇ ਕਿਹੜੇ ਗੁਣ ਆ ਤੁਹਾਨੂੰ ਤਾਂ ਦੱਸਾਂਗੇ ਭਾਈ, ਆਪਣੇ ਵੀ ਜਿੰਮ ਦੇ ਪ੍ਰੋਫੈਸ਼ਨਲ ਹੈ।
ਗਾਉਣਾ ਇਹਦੇ ਜੀ ਜਿੱਦਾਂ ਆਪਣੇ ਫਰੂਟ ਦੇ ਵਿੱਚ ਜਿੰਨੇ ਵੀ ਵਿਟਾਮਿਨ ਹੁੰਦੇ ਆ, ਇਹਦੇ ਵਿੱਚ ਉਹਨਾਂ ਨਾਲੋਂ ਵੱਧ ਹੀ ਆ, ਘੱਟ ਨਹੀਂ ਗਏ।
ਵੱਧ ਹੀ ਆ, ਪਰ ਗਰਮ ਵੀ ਹੁੰਦੇ ਆ ਥੋੜੇ ਜਿਹੇ।
ਹਾਂਜੀ, ਬਹੁਤ ਵਧੀਆ। ਗਰਮੀਆਂ 'ਚ ਹੀ ਹੁੰਦੇ ਆ ਜੀ।
ਨਹੀਂ, ਥੋੜੇ ਗਰਮ ਵੀ ਹੁੰਦੇ ਆ, ਮਤਲਬ ਤਸੀਰ ਗਰਮ ਹੁੰਦੇ ਆ,
ਹਾਂ, ਗਰਮ ਹੁੰਦੇ। ਹਾਂ, ਮੈਂ ਖਰੇ ਕਹਿੰਦੇ ਹਾਂ ਸੀ, ਇਹ ਹੈ ਉਹਦਾ ਗਰਮੀਆਂ ਵਾਲਾ ਹੀ ਫਰੂਟ ਆ ਤੇ ਗਰਮ ਵੀ ਆ।
ਤਸੀਰ 'ਚ ਗਰਮ ਵੀ ਹੁੰਦਾ ਨਾ।
ਹਾਂਜੀ ਹਾਂਜੀ, ਉਹਦਾ ਹੈਗਾ ਠੰਡਾ ਕਰਕੇ ਖਾ ਲਿਆ ਕਰੋ।
ਸਤਿ ਸ਼੍ਰੀ ਅਕਾਲ, ਗਿੱਲ ਸਾਹਿਬ ਪਹੁੰਚ ਗਏ ਨੇ ਆਪਣੇ ਕੋਲ, ਕੋਈ ਚੜ੍ਹਦੀ ਕਲਾ।
ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਕਾਇਮ ਜੀ?
ਤੇ ਗੁਰਪ੍ਰੀਤ ਸਿੰਘ ਮਿੱਤਰ ਪਹੁੰਚ ਗਏ ਆਪਣੇ ਕੋਲ। ਤੇ ਆਪਾਂ ਇਸ ਟਾਈਮ ਖੜੇ ਹਾਂ ਲਵੀਨੋ ਸ਼ਹਿਰ ਦੇ ਵਿੱਚ ਖੜੇ ਹਾਂ, ਤੇ ਇੱਥੇ ਆਪਣੇ ਬਾਰ ਹੈ ਇੱਕ ਆਪਣੇ ਪੰਜਾਬੀ ਭਾਈ ਦੀ ਵੀਰ ਦੀ, ਉੱਥੇ ਖੜੇ ਹਾਂ ਤੇ ਸਮਾਂ 11:45 ਹੋ ਗਏ ਆ ਤੇ ਬਸ ਵੇਟ ਕਰਦੇ ਹਾਂ।
ਹੋਰ ਜੀ ਆ ਗਈ ਆ। ਹੋਰ
ਭਾਜੀ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ?
ਅੱਛਾ
ਸਤਿ ਸ਼੍ਰੀ ਅਕਾਲ ਭਾਈ। ਸਾਈ ਭਾਜੀ ਪਹੁੰਚ ਗਏ ਆਪਣੇ ਕੋਲ, ਇਹ ਗੁਰੂ ਘਰ ਦੇ ਪ੍ਰਧਾਨ ਸਾਹਿਬ ਨੇ ਆਪਣੇ ਦੇ।
ਹੋਰ
ਨਹੀਂ ਨਹੀਂ ਭਾਜੀ, ਸੇਵਾਦਾਰ ਆਪਾਂ
ਵਧੀਆ।
ਨਹੀਂ ਚਲੋ ਫਿਰ ਵੀ ਚਲੋ।
ਪ੍ਰਧਾਨ ਹੁਣ ਆਪਣੇ।
ਸਤਿ ਸ਼੍ਰੀ ਅਕਾਲ ਜੀ, ਸਭ ਚੜ੍ਹਦੀ ਕਲਾ ਵਧੀਆ।
ਚੜ੍ਹਦੀ ਕਲਾ ਜੀ।
ਕਿੰਨੇ ਪ੍ਰੋਗਰਾਮ ਭਾਜੀ?
ਭਾਜੀ 12 ਵਜੇ ਤੋਂ ਸ਼ੁਰੂ ਆ।
ਠੀਕ ਹੈ, ਰਹਿ ਗਏ ਬਸ 15 ਮਿੰਟ ਫਿਰ ਤਾਂ।
ਬਸ 15 ਮਿੰਟ ਰਹਿ ਗਏ ਨੇ।
ਠੀਕ ਹੈ ਜੀ। ਬਾਏ ਸਾਹਿਬ ਮਿੱਤਰੋ ਚਾਹ ਨਹੀਂ ਲੈ ਕੇ ਆਏ ਅੱਜ। ਅੱਜ ਕਹਿੰਦੇ ਵੀ ਗਰਮੀ ਦੇ ਸੀਜ਼ਨ ਚੱਲਦਾ ਵੀ ਕਤੀਰਾ ਗੂੰਦ ਚੱਲਦਾ, ਕਤੀਰਾ ਗੂੰਦ ਆ ਦੇਖੋ ਇੱਧਰ ਬਰਫ਼ ਪਾ ਕੇ ਕਤੀਰਾ ਗੂੰਦ ਲੈ ਪੀਤੇ ਆ।
ਆ ਫੜ
ਖਿੱਚਦੇ ਕੰਮ ਨੂੰ ਗੁਰਪ੍ਰੀਤ। ਬਾਏ ਸਾਹਿਬ ਛਕੋ ਤੁਸੀਂ।
ਨਹੀਂ, ਅਸੀਂ ਪੀ ਲਿਆ, ਹੁਣ ਇਹ ਤੁਹਾਡਾ ਹੀ ਆ।
ਲਓ ਭਾਈ ਛਕ ਲੈਣਾ, ਕਿਹੜੀ ਗੱਲ ਕਰਤੀ ਭਾਈ ਸਾਹਿਬ ਨੂੰ ਛਕਾ ਇੱਧਰ ਮਨਜੀਤ ਸਿੰਘ ਭਾਜੀ ਨੂੰ।
ਬਲੌਗ ਬਣਾਉਣ ਵੀ ਪਏ ਆ।
ਭਾਜੀ ਕਤੀਰਾ ਗੂੰਦ ਪੀਓ ਜੀ।
ਨਾ ਨਾ, ਪੀਓ ਜੀ, ਪੀਓ, ਅਸੀਂ
ਤੀਰਾ ਗੁਰੂ ਪਾ
ਚਲੋ ਠੰਡੇ।
ਤੁਹਾਡੇ ਹੱਥਾਂ ਦਾ ਨਹੀਂ ਪੀਣਾ ਜੀ, ਅਸੀਂ ਸੁੱਚੇ ਹੱਥਾਂ ਦਾ।
ਠੰਡੇ।
ਪਹੁੰਚੇ ਮਿੱਤਰੋ ਆਪਾਂ ਗੁਰਦੁਆਰਾ ਸਾਹਿਬ ਤੇ ਤੁਸੀਂ ਬਿਲਡਿੰਗ ਚੈੱਕ ਕਰ ਸਕਦੇ ਹੋ, ਦੇਖ ਸਕਦੇ ਹੋ। ਤੇ ਅੰਦਰ ਦੀਵਾਨ ਸ਼ੁਰੂ ਹੋ ਗਏ ਨੇ ਭਾਈ ਸਾਹਿਬ ਜੀ ਦੇ ਤੇ ਸਮਾਂ 12:15 ਹੋ ਗਏ ਨੇ।
ਗੱਜ ਕੇ ਆਖੋ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, Waheguru ji ਕੀ ਫਤਿਹ। ਜਿੰਨਾ ਸਾਵਧਾਨ ਹੋ ਕੇ ਗੁਰੂ ਦੀ ਗੋਦ ਵਿੱਚ ਬੈਠਾਂਗੇ, ਇੱਥੋਂ ਜਾਣ ਲੱਗਿਆਂ ਕੁਝ ਨਾ ਕੁਝ ਗੁਰੂ ਦੀ ਸਿੱਖਿਆ, ਗੁਰੂ ਦਾ ਉਪਦੇਸ਼ ਆਪਣੀ ਝੋਲੀ ਵਿੱਚ ਪਵਾ ਕੇ ਅਸੀਂ ਨਾਲ ਲੈ ਕੇ ਜਾਣ ਦਾ ਯਤਨ ਕਰਨਾ ਹੈ। ਆਓ ਬੱਚਿਆਂ ਨੂੰ, ਭੈਣਾਂ ਨੂੰ ਬੇਨਤੀ, ਆਪਣੇ ਗੋਦ ਵਿੱਚ ਬੜੇ ਪਿਆਰ ਨਾਲ ਬਿਠਾਓ ਤਾਂ ਕਿ ਮਨ ਸਾਡਾ ਸ਼ਾਂਤ ਹੋਏਗਾ ਤਾਂ ਹੀ ਅਸੀਂ ਗੁਰੂ ਦੀ ਵਿਚਾਰ ਰਲ ਮਿਲ ਕੇ ਸਾਂਝੀ ਕਰ ਸਕਦੇ ਹਾਂ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਸਾਰੀ ਸੰਗਤ ਨੂੰ ਬੇਨਤੀ ਆ, ਰਲ ਕੇ ਇੱਕ ਵਾਰੀ ਸ਼ਬਦ ਦੀਆਂ ਪਾਵਨ ਪੰਕਤੀਆਂ ਦਾ ਗਾਇਨ ਕਰੀਏ। ਕੋਈ ਵੀ ਰਸਨਾ ਏਦਾਂ ਦੀ ਨਾ ਰਹੇ ਜਿਹੜੀ ਬਾਣੀ ਨਾ ਪੜ੍ਹਿਆ ਫਿਰ ਗੁੱਸੇ ਹੋ ਗਿਆ। ਕੋਈ ਕਹਾਣੀਆਂ ਬਣਾਈਆਂ ਜਾਂਦੀਆਂ ਨੇ ਕਿ ਤੇਰੇ ਸ਼ੇਖ ਫਤਿਹ ਗੁਰੂ ਦੇਵੇਗਾ, ਉਹ ਜੁਗੋ ਜੁਗ ਅਟਲ ਰਹੇਗੀ। ਅੰਦਰ ਫਰਕ ਪੈ ਗਿਆ ਨਾ ਸਿੱਖ ਦਾ। ਅੱਜ ਤਾਂ ਮਾੜੀ ਜਿਹੀ ਕੋਈ ਚੌਧਰ ਦੇਵੇ ਸੀ ਲਾਲਚ। ਮੈਂ ਕਿਹਾ
ਇਹ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਹੈ ਦੋਸਤੋ, ਤੇ ਲੰਗਰ ਦੀ ਸੇਵਾ ਚੱਲਦੀ ਆ।
ਘਰ ਵਿੱਚ ਦੋਧੀ ਦੁੱਧ ਪਾਉਣ ਆਵੇ ਤੇ ਮਾਂ ਗੇਟ ਤੱਕ ਖਾਲੀ ਡੱਬਾ ਨਹੀਂ ਭੇਜਦੀ ਕਿ ਠੇਲਾ ਲਾ ਕੇ ਦੁੱਧ ਡੋਲ੍ਹ ਜਾਣਾ ਪਵੇ। 11 ਸਾਲ ਦੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਉੱਪਰ ਪੰਜੀ ਰੀਤਾਂ ਨੂੰ ਜ਼ਿੰਮੇਵਾਰੀ ਦੇ ਦਿੱਤੀ। ਕਦੀ ਹਿਸਟਰੀ ਤੇ ਪੜ੍ਹ ਕੇ
ਗੁਰਦੁਆਰਾ ਸਾਹਿਬ ਦੇ ਮਿੱਤਰੋ ਪਾਰਕਿੰਗ ਵੀ ਕਾਫੀ ਜ਼ਿਆਦਾ ਖੁੱਲੀ ਆ।
43 ਸਾਲ ਦੀ ਜਦੋਂ ਤੱਤੀ ਤਵੀ ਤੇ ਬੈਠੇ, 43 ਸਾਲ, 40 48 ਸਾਲ ਦੀ ਉਮਰ ਮਾਤਾ ਪਿਤਾ ਜੀ ਦੀ।
ਮੈਂ ਕਹਿੰਦਾ ਵੀ ਜੇ ਬਹੁਤਾ ਨਹੀਂ ਤਾਂ ਉਰੇ ਆਰਾਮ ਨਾਲ 100 ਗੱਡੀ ਆਰਾਮ ਨਾਲ ਪਾਰਕਿੰਗ ਲੱਗ ਸਕਦੀ ਆ ਉਰੇ। ਮਤਲਬ ਕਾਫੀ ਆ ਪਾਰਕਿੰਗ, ਇਧਰੋਂ ਲੈ ਕੇ ਇੱਧਰ ਤੱਕ ਵੀ ਤੇ ਇਧਰੋਂ ਲੈ ਕੇ ਇੱਧਰ ਤੱਕ ਵੀ।
ਸਾਡੇ ਸਮਾਜ ਵਿੱਚ ਅੱਜ ਮਾੜੀਆਂ ਮੋਟੀਆਂ ਮੁਸ਼ਕਲਾਂ ਅਸੀਂ ਉਲਾਂਭੇ ਦੇ ਕੇ ਹਾਏ ਸਾਡੀ ਕਿਸਮਤ ਇੰਜ ਹੋ ਗਿਆ, ਸਾਡੇ ਭਾਗਾਂ 'ਚ ਇੰਜ ਹੋ ਗਿਆ, ਅਸੀਂ ਕਿਸਮਤ ਮਾੜੀ, ਬੜਾ ਕੁਝ ਟੂਣੇ ਟਾਣੇ ਜੰਤਰ ਮੰਤਰ ਪਤਾ ਨਹੀਂ ਕਿੱਥੋਂ ਕਿੱਥੋਂ ਤੁਰ ਕੇ ਕਿੱਥੇ ਆਣ।
ਤੇ ਬਹੁਤ ਵਧੀਆ, ਬਹੁਤ ਸੋਹਣਾ ਸਾਰਾ ਸਿਸਟਮ ਪ੍ਰਬੰਧ ਕਰ ਰਹੇ ਨੇ ਗੁਰਦੁਆਰਾ ਸਾਹਿਬ ਵਾਲੇ। ਅੰਦਰ ਐਂਟਰੀ ਦੇ ਵਿੱਚ ਸਾਹਮਣੇ ਹੀ ਜੋੜੇ ਘਰ ਬਣੇ ਹੋਏ ਨੇ, ਬੀਬੀਆਂ ਵਾਸਤੇ ਅਲੱਗ ਤੇ ਵੀਰਾਂ ਵਾਸਤੇ ਅਲੱਗ। ਲੰਗਰ ਹਾਲ ਦੀ ਜਿਹੜੀ ਬਿਲਡਿੰਗ ਆ ਉਹ ਸਾਰੀ ਸਾਈਡ ਤੇ ਰਹਿ ਜਾਂਦੀ ਆ, ਤੇ ਦਰਬਾਰ ਸਾਹਿਬ ਦੀ ਜਿਹੜੀ ਬਿਲਡਿੰਗ ਹੈ ਉਹ ਸਾਰੀ ਆਹ ਵਾਲੀ ਬਿਲਡਿੰਗ ਹੈ।
ਸਤਿਗੁਰ ਨੇ ਸਾਨੂੰ ਇਹਨਾਂ ਵਹਿਮਾਂ ਭਰਮਾਂ ਤੋਂ ਦੁਨੀਆ ਦੇ ਬਾਹਰ ਕੱਢਿਆ। ਗੁਰੂ ਅਰਜਨ ਸਾਹਿਬ ਦਾ ਸ਼ਬਦ ਹੈਗਾ, ਉਹਨਾਂ ਦੀ ਰਚਨਾ ਤੋਂ ਤਿਆਰ ਕੀਤੀ ਗਏ ਬਚਨ ਬੜੇ ਪਿਆਰੇ
ਦੇਖੋ ਕਾਫੀ ਜ਼ਿਆਦਾ ਸੋਹਣਾ ਹਾਲ ਹੈ, ਕਾਫੀ ਸੰਗਤ ਦੇ ਬਹਿਣ ਦਾ ਪੂਰਾ ਪ੍ਰਬੰਧ ਹੈ ਅੰਦਰ।
ਨਜ਼ਰ ਲੱਗਦੀ ਹੈ ਨਾ ਉਹਦੇ ਤੇ ਕੋਈ ਜਾਦੂ ਟੂਣਾ ਚੱਲਦਾ, ਜਿਹੜਾ ਆਪਣੇ ਗੁਰੂ ਦੀ ਸਿੱਖਿਆ ਅਨੁਸਾਰ ਆਪਣਾ ਜੀਵਨ ਬਤੀਤ ਕਰਦਾ। ਸਫਲ ਮੂਰਤ, ਸਫਲ ਮੂਰਤ, ਮੰਮਾ ਰਾਰਾ ਤੇ ਤੱਤਾ। ਜਦੋਂ ਤੱਤੇ ਮੂਲ ਕਢਾਊਗਾ ਨਾ ਥੱਲੇ, ਜਿਹੜੇ ਬਾਣੀ ਪੜ੍ਹਨ ਵਾਲੇ ਗੁਰਮੁਖ ਪਿਆਰੇ ਬੈਠੇ, ਇਹਦਾ ਅਰਥ ਹੁੰਦਾ ਸਮਾਂ, ਜਿਵੇਂ ਆਪਾਂ ਕਹਿੰਦੇ ਮੂਰਤ ਕਢਾ ਲਿਆ। ਜਦੋਂ ਤੱਤੇ ਨੂੰ ਸਿਹਾਰੀ ਆਏਗੀ ਉਦੋਂ ਅਕਾਲ ਮੂਰਤ, ਉਦੋਂ ਦਾ ਪਰ ਕਾ ਬੁਰਾ। ਇੱਕ ਵਾਰ ਸਾਰੇ ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ। ਮਹਾਰਾਜ ਦਾ ਮੈਨੂੰ ਬੈਨੀਫਿਟ ਕੀ ਹੋਏਗਾ? ਕਹਿੰਦੇ ਤੁਮ ਕੋ ਦੁੱਖ ਨਹੀਂ ਭਾਈ ਮੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ।
ਸਰਬਜੀਤ ਸਿੰਘ ਧੁੰਦਾ ਜੋ ਕਥਾਵਾਚਕ ਹਨ, ਦੇਸ਼ ਵਿਦੇਸ਼ ਦੇ ਵਿੱਚ ਸਤਿਗੁਰਾਂ ਦੀ ਪਾਵਨ ਬਾਣੀ ਦੇ ਨਾਲ ਸੰਗਤਾਂ ਨੂੰ ਜੋੜਦੇ ਹਨ ਤੇ ਅੱਜ ਉਹਨਾਂ ਨੇ ਬੜੇ ਹੀ ਸੁਚੱਜੇ ਢੰਗ ਦੇ ਨਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਦੀ ਸ਼ਹੀਦੀ ਦੇ ਕਾਰਨ ਤੇ ਧੰਨ ਧੰਨ ਸਾਹਿਬ ਗੁਰੂ ਅਰਜਨ ਸਾਹਿਬ ਮਹਾਰਾਜ ਸ਼ਹੀਦੀ ਦੇ ਬਾਅਦ ਦਾ ਇਤਿਹਾਸ ਜਾਂ ਸਮੇਂ ਦਾ ਇਤਿਹਾਸ ਜਿਹੜਾ ਹੈ, ਉਹ ਸੰਗਤਾਂ ਨੂੰ ਦੱਸਣਾ ਕੀਤਾ ਤੇ ਬੜੇ ਉਤਸ਼ਾਹ ਦੇ ਨਾਲ ਸੰਗਤਾਂ ਨੇ ਆਨੰਦ ਵੀ ਮਾਣਿਆ। ਵੀਰ ਸਰਬਜੀਤ ਸਿੰਘ ਧੁੰਦਾ ਜੀ ਨੂੰ ਬੇਨਤੀ ਹੈ ਕਿ ਉਹ ਵੀ ਆ ਕੇ ਗੁਰੂ ਘਰ ਦੀ ਬਖਸ਼ਿਸ਼ ਸਿਰ ਪਾਓ ਤੇ ਸਤਿਗੁਰਾਂ ਦੀ ਪਾਵਨ ਬਾਣੀ, ਸਤਿਗੁਰਾਂ ਦੀ ਪਾਵਨ ਕਥਾ ਜੋ ਉਹਨਾਂ ਨੇ ਸਰਵਣ ਕਰਾਈ ਸੰਗਤਾਂ ਨੂੰ, ਉਹਨਾਂ ਦਾ ਧੰਨਵਾਦ ਹੈ। ਕਿਉਂਕਿ ਅਕਸਰ ਵੇਖਦੇ ਹਾਂ ਕਿ ਕੋਈ ਕਥਾਵਾਚਕ ਆਉਂਦਾ ਹੈ ਤੇ ਗੁਰਬਾਣੀ ਦੇ ਨਾਲ ਨਹੀਂ ਸਾਂਝ ਪਾਉਂਦਾ, ਕਥਾ ਕਹਾਣੀਆਂ ਸੁਣਾ ਕੇ ਕਈ ਵਾਰੀ ਚਲਾ ਜਾਂਦਾ। ਗੱਲ ਉਦੋਂ ਬਣਦੀ ਹੈ ਜਦੋਂ ਅਸੀਂ ਗੱਲ ਗੁਰੂ ਦੀ ਕਰੀਏ। ਜਦੋਂ ਅਸੀਂ ਗੱਲ ਗੁਰੂ ਦੀ ਕਰੀਏ, ਕਿਉਂਕਿ ਸਤਿਗੁਰੂ ਦੀ ਬਾਣੀ ਦਾ ਫਰਮਾਨ ਹੈ, ਏਕਾ ਗੁਰੂ ਏਕਾ ਸ਼ਬਦ ਏਕਾ ਗੁਰੂ ਇੱਕੋ ਸ਼ਬਦ ਵਿਚਾਰ, ਏਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ। ਵਿਸ਼ੇਸ਼ ਤੌਰ ਤੇ ਜੋ ਸਾਡੇ ਕੋਲੋਂ ਗੁਰਦੁਆਰਾ ਸਿੰਘ ਸਭਾ ਲਵੀਨੀਓ ਛੋਟੇ ਗੁਰੂ ਘਰ ਵੱਲੋਂ ਵੀ ਪਰਮਜੀਤ ਸਿੰਘ ਜੀ ਹੁਣੇ ਆਏ ਨੇ, ਉਹਨਾਂ ਦਾ ਵੀ ਸਤਿਕਾਰ ਹੈ। ਉਹਨਾਂ ਨੂੰ ਬੇਨਤੀ ਹੈ ਕਿ ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਉਹ ਪ੍ਰਾਪਤ ਕਰਨ ਜੀ। ਵੀਰ ਮਨਜੀਤ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਹੈ ਕਿ ਆ ਕੇ ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਉਹ ਪ੍ਰਾਪਤ ਕਰੋ। ਪ੍ਰਧਾਨ ਮਨਿੰਦਰ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਆ ਕੇ ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਉਹ ਪ੍ਰਾਪਤ ਕਰਨ ਜੀ। ਭਾਈ ਗੁਰਪ੍ਰੀਤ ਸਿੰਘ ਜੀ ਚਸਤੇਰਨਾ, ਜੋ ਸੰਗਤ ਦੇ ਨਾਲ ਆਪ ਵੀ ਆਏ ਨੇ ਤੇ ਸੰਗਤਾਂ ਨੂੰ ਨਾਲ ਲੈ ਕੇ ਆਏ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਗੁਰੂ ਘਰ ਦੀ ਬਖਸ਼ਿਸ਼ ਸਰੋਪਾ। ਦਲਜੀਤ ਸਿੰਘ ਜੀ ਸੋਢੀ ਕੁੰਤੀਨੀਆਂ ਤੋਂ ਸਾਡੇ ਕੋਲ ਆਏ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਆ ਕੇ ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਪ੍ਰਾਪਤ ਕਰਨ। ਜਿੰਨੀਆਂ ਵੀ ਕਮੇਟੀਆਂ ਗੁਰੂ ਘਰ ਚੱਲ ਕੇ ਆਈਆਂ ਨੇ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਜਿੰਨੀਆਂ ਵੀ ਸੰਗਤਾਂ ਦੂਰ ਦੁਰਾਡੇ ਤੋਂ ਆਈਆਂ ਨੇ, ਸਾਰਿਆਂ ਦਾ ਧੰਨਵਾਦ। ਵੀਰ ਤਰਲੋਚਨ ਸਿੰਘ ਜੋ ਬੜੇ ਸਮੇਂ ਬਾਅਦ ਅੱਜ ਦਰਸ਼ਨ ਦਿੱਤੇ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਉਹ ਪ੍ਰਾਪਤ ਕਰਨ। ਇਹਨਾਂ ਨੇ ਵੀ ਕਾਫੀ ਲੰਮਾ ਸਮਾਂ ਗੁਰੂ ਘਰ ਦੀ ਸੇਵਾ ਕੀਤੀ ਹੈ।
ਟਾਈਮ ਮੇਰੇ ਤੋਂ 2:30 ਵੱਜ ਗਏ ਨੇ ਤੇ ਸਮਾਪਤੀ ਹੋ ਗਈ ਹੈ ਦੀਵਾਨ ਦੀ। ਤੇ ਹੁਣ ਇਸ ਟਾਈਮ ਇੱਧਰ ਭਾਈ ਸਾਹਿਬ ਦੇ ਜਿਹੜੇ ਚਾਹਣ ਵਾਲੇ ਨੇ, ਉਹ ਸਾਰਾ ਸ਼ੂਟ ਅਪ ਕਰ ਰਹੇ ਨੇ, ਫੋਟੋ ਖਿਚਾ ਰਹੀ ਹੈ ਸੰਗਤ।
ਠੀਕ ਹੈ ਜੀ, ਬਾਈ ਸਾਹਿਬ ਵੀ ਖਿੱਚੀ ਨੇ ਫੋਟੋ ਨਾਲ ਦੀ ਨੇ। ਠੀਕ ਹੈ ਜੀ, ਵਧੀਆ ਵਧੀਆ ਵਧੀਆ। ਹੁਣ ਮਿੱਤਰੋ ਸਵਾ 3:15 ਹੋ ਗਏ ਆ ਤੇ ਆਪਾਂ ਚੱਲਦੇ ਘਰ ਤੇ ਆਪਾਂ ਜਾ ਕੇ ਕੰਮ ਕਾਰ ਕਰਨਾ। ਤੇ ਬਾਕੀ ਭਾਈ ਸਾਹਿਬ ਉਹਨਾਂ ਦਾ ਹਾਲੇ ਇੱਕ ਪ੍ਰੋਗਰਾਮ ਰਹਿੰਦਾ ਦੂਜੇ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਲਾਲਾ ਜੀ ਹੁਣੀ ਹੈਗੇ ਨੇ ਭਾਈ ਸਾਹਿਬ ਉਹਨਾਂ ਦੇ ਨਾਲ। ਤੁਸੀਂ ਤਾਂ ਬਾਅਦ ਵਿੱਚ ਆਉਂਗੇ ਨਾ?
ਹਾਂਜੀ, ਸ਼ਾਮ ਨੂੰ ਪ੍ਰੋਗਰਾਮ ਦੇ।
ਹਾਂ, ਸ਼ਾਮ ਨੂੰ ਆਉਂਗੇ। ਤੇ ਬਾਕੀ ਅੰਕਲ ਜੀ ਹੁਣੀ ਹੈਗੇ ਨੇ ਤੇ ਸੰਗਤ ਸਾਰੀ ਹਲੇ ਹੈਗੀ ਹੈ, ਦੂਜੇ ਗੁਰਦੁਆਰਾ ਸਾਹਿਬ ਪ੍ਰੋਗਰਾਮ ਹੈਗਾ। ਤੇ ਆਪਾਂ ਚੱਲੀਏ ਗੁਰਪ੍ਰੀਤ ਸਿੰਘ, ਚੱਲੀਏ?
ਚਲੋ ਜੀ,
ਆਪਾਂ ਚੱਲ ਜਾ ਕੇ ਆਪਣਾ ਮਿੱਤਰੋ ਕੰਮ ਕਾਰ ਸਾਂਭਦੇ ਆ। ਤੇ ਓਕੇ ਲਾਲਾ ਜੀ, ਮਿਲਦੇ ਆ ਜੀ ਬਹੁਤ ਜਲਦੀ, ਖਿਆਲ ਰੱਖਿਓ, ਠੀਕ ਹੈ? ਓਕੇ ਗੁਰਪ੍ਰੀਤ ਸਿੰਘ। ਤੇ ਮੇਰਾ ਤੇ ਗੁਰਪ੍ਰੀਤ ਦਾ ਮਿੱਤਰੋ ਸਾਥ ਅਪਰੀਲੀਆ ਸ਼ਹਿਰ ਤੱਕ ਸੀਗਾ। ਇੱਥੇ ਗੁਰਪ੍ਰੀਤ ਦੀ ਗੱਡੀ ਖੜੀ ਹੈ, ਇਹਨੇ ਆਪਣੇ ਘਰ ਨੂੰ ਚਲੇ ਜਾਣਾ ਤੇ ਆਪਾਂ ਚੱਲਦੇ ਹਾਂ ਆਪਣੇ ਘਰ ਨੂੰ। ਓਕੇ ਵੀ ਤੇ ਹਨਾ?
ਹਾਂਜੀ,
ਠੀਕ ਹੈ। ਤੇ ਆਹ ਟਾਈਮ ਮਿੱਤਰੋ ਰੋਡ ਦੇ ਉੱਪਰ ਨਾ ਇੱਧਰ ਟ੍ਰੈਫਿਕ ਇੰਨੀ ਜ਼ਿਆਦਾ ਹੁੰਦੀ ਹੈ ਨਾ, ਕਿਉਂਕਿ ਇੱਧਰਲੇ ਸਾਈਡ ਸਾਰੀ ਬੀਚ ਹੈ, ਸਮੁੰਦਰ ਕੰਢੇ ਇੱਧਰਲੇ ਪਾਸੇ। ਤੇ ਆਹ ਟਾਈਮ ਫਿਰ ਮਤਲਬ 3:30 4 ਦਾ ਟਾਈਮ ਹੁੰਦਾ ਨਾ, ਲੋਕ ਸਮੁੰਦਰ ਤੋਂ ਫਿਰ ਘਰ ਵੱਲ ਨੂੰ ਮੁੜਦੇ ਆ, ਇਸ ਕਰਕੇ ਆਹ ਰੋਡ ਜਾਮ ਲੱਗਿਆ ਵਾ। ਜਿਹੜਾ ਸਫ਼ਰ ਮੇਰਾ 1 ਘੰਟੇ ਦਾ, ਉਹ ਪੂਰਾ ਅੱਧਾ ਪੌਣਾ ਘੰਟਾ ਵੱਧ ਜਾਣਾ ਸਫ਼ਰ ਨੇ, ਇੰਨਾ ਜਿਹਾ ਫਰਕ ਪੈ ਗਿਆ। ਹੁਣ ਟ੍ਰੈਫਿਕ ਚੱਲਦੀ ਆ, ਜਾ ਕੇ ਰੁਕ ਜਾਂਦੀ ਆ, ਬਸ ਇੱਦਾਂ ਹੀ ਚੱਲੀ ਜਾਂਦਾ ਸਿਸਟਮ। ਲੋ ਜੀ ਮਿੱਤਰੋ, ਫਾਈਨਲੀ ਘਰੇ ਪਹੁੰਚ ਗਏ ਆਪਾਂ। ਹਾਂ, ਪਹੁੰਚ ਗਏ। ਟਾਈਮ 4:45 ਹੋ ਗਏ ਨੇ। ਸਾਰੇ ਦਿਨ ਲੱਗੇ, ਟ੍ਰੈਫਿਕ ਬਹੁਤ ਲੱਗੀ ਉੱਧਰ ਮੇਰੇ ਪਾਸੇ।
ਹਾਂਜੀ, ਅੱਜ ਤਾਂ ਵੈਸੇ ਹੀ ਸੈਚਰਡੇ ਸੰਡੇ ਵੀਕਐਂਡ ਤੇ ਭੀੜ ਹੋ ਜਾਂਦੀ ਹੈ।
ਬਹੁਤ ਟ੍ਰੈਫਿਕ ਬਹੁਤ ਲੱਗੀ ਸੀਗੀ, ਪਰ ਕੁੱਲ ਮਿਲਾ ਕੇ ਬਹੁਤ ਸੋਹਣਾ ਸੀਗਾ ਪ੍ਰੋਗਰਾਮ।
ਹਾਂਜੀ। ਅੱਛਾ।
ਬਹੁਤ ਸੰਗਤ ਸੀ ਮਿੱਤਰੋ। ਆਪਾਂ ਵਲੌਗ ਸਾਰਾ ਬਣਾਈ ਦੇਖਿਆ ਤੁਸੀਂ। ਬਹੁਤ ਵਧੀਆ ਭਾਈ ਸਾਹਿਬ ਨੇ ਅੱਜ ਵਿਚਾਰ ਕੀਤੀ ਹਨਾ ਮਨ ਦੇ ਉੱਤੇ, ਤੇ ਮੈਨੂੰ ਬੜਾ ਚੰਗਾ ਲੱਗਿਆ ਜਦੋਂ ਕਹਿੰਦੇ ਵੀ ਬੰਦੇ ਦਾ ਮਨ ਹੀ ਹੁੰਦਾ ਨਾ।
ਵਧੀਆ ਜੀ।
ਬੇਬੇ ਵੀ ਕਹਿੰਦੀ ਹੁੰਦੀ, ਕਹਿੰਦੀ ਮਨ ਬੌਲੇ ਦਾ ਕੀ ਸਮਝਾਉਣਾ, ਜਿੱਥੇ ਦੇਖ ਉੱਥੇ ਹੀ ਲਾਉਣਾ।
ਹਾਂਜੀ।
ਮਤਲਬ ਮਨ ਦੀ ਸਾਰੀ ਖੇਡ ਹੈ, ਜਿਹਨੇ ਮਨ ਕਾਬੂ 'ਚ ਕਰ ਲਿਆ, ਮਨ ਜੀਤੈ ਜੱਗ ਜੀਤ। ਬੜੀ ਸੋਹਣੀ ਮੈਨੂੰ ਗੱਲਬਾਤ ਲੱਗੀ ਭਾਈ ਸਾਹਿਬ ਉਹਨਾਂ ਦੀ। ਬਾਕੀ ਉਹਨਾਂ ਦੇ ਕੱਲ੍ਹ ਵੀ ਆਪਣਾ ਦੀਵਾਨ ਹੈਗਾ, ਕੱਲ੍ਹ ਨੂੰ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਹੈ, ਤੇ ਉਸ ਤੋਂ ਬਾਅਦ ਪਰਸੋਂ ਇੱਕ ਦਿਨ ਫਿਰ ਰੈਸਟ ਹੈ, ਉਸ ਤੋਂ ਬਾਅਦ ਫਿਰ ਲਗਾਤਾਰ 2-3 ਦਿਨ ਫਿਰ ਦੀਵਾਨ ਹੈ, ਉਹ ਲਗਾਤਾਰ ਚੱਲੇ ਜਾਣੇ ਇੱਦਾਂ। ਪਰ ਸੰਗਤ ਨੇ ਬਹੁਤ ਜ਼ਿਆਦਾ ਮਾਣ ਸਤਿਕਾਰ ਦਾ, ਬਹੁਤ ਸੰਗਤ ਸੀ, ਬਹੁਤ ਇਕੱਠ ਸੀ ਕਾਫੀ ਜ਼ਿਆਦਾ। ਤੇ ਉਹਨਾਂ ਦਾ ਸ਼ਾਮ ਨੂੰ ਵੀ ਦੀਵਾਨ ਹਾਲੇ ਹੈਗਾ ਵੈਸੇ, ਪਰ ਸਾਡਾ ਤੁਹਾਨੂੰ ਪਤਾ ਮਿੱਤਰੋ ਕੰਮ ਕਰਦਾ ਹੋਇਆ, ਇਸ ਕਰਕੇ ਸਾਨੂੰ ਮੁੜਨਾ ਪੈ ਗਿਆ।
ਅੱਛਾ।
ਪਰ ਦਿਲ ਨਹੀਂ ਸੀ ਕਰਦਾ, ਦਿਲ ਕਰਦਾ ਸੀ ਵੀ ਅਗਲਾ ਦੀਵਾਨ ਵੀ ਸੁਣ ਕੇ ਹੀ ਜਾਈਏ ਹਨਾ, ਕਿਉਂਕਿ ਨਵੀਂ ਦੀਵਾਨ ਦੀ ਨਵੀਂ ਗੱਲ ਸੁਣਨ ਨੂੰ ਮਿਲੀ ਕੋਈ ਨਾ ਕੋਈ। ਚਲੋ ਆਪਾਂ ਲਾਈਵ ਦੇਖਾਂਗੇ, ਭਾਈ ਹੋਣੀ ਲਾਈਵ ਹੋਣਗੇ। ਪਰ ਹੁਣ ਸਮਾਂ 10 ਮਿੰਟ ਰਹਿ ਗਏ ਨੇ 5 ਵੱਜਣ ਦੇ ਵਿੱਚ, ਤੇ ਆਪਾਂ ਹੁਣ ਆਪਣੇ ਕੱਪੜੇ ਜਿਹੜੇ ਕਰਕੇ ਚੇਂਜ, ਆਪਣੀ ਡਰੈਸ ਪਾਈਏ ਆਪਣੀ ਕੰਮ ਕਾਰ ਵਾਲੀ, ਫਰੈਸ਼ ਹੋ ਕੇ ਤੇ ਚੱਲੀਏ ਸ਼ਾਪ ਤੇ ਆਪਣੇ ਕੰਮ ਕਾਰ ਕਰੀਏ। ਤੇ ਵਲੌਗ ਇੱਥੇ ਮਿੱਤਰੋ ਆਪਾਂ ਆਪਣਾ ਜਿਹੜਾ ਬੰਦ ਕਰਦਾ ਮੈਂ। ਉਮੀਦ ਕਰਦਾ ਤੁਹਾਨੂੰ ਆਪਣਾ ਜਿਹੜਾ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਕਮੈਂਟ ਵੀ ਕਰਿਓ, ਆਪਣੇ ਚੈਨਲ ਸਬਸਕ੍ਰਾਈਬ ਵੀ ਕਰਿਓ ਤੇ ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਾਂਗੇ ਸੋਹਣੇ ਜਿਹੇ ਵਲੌਗ ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।